ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm 'ਚ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ welcome ਆ ਜੀ। ਅੱਜ ਪਹੁੰਚੇ ਆ ਪਿੰਡ ਵਡਾਲਾ ਬਾਂਗਰ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਕਲਾਨੌਰ। ਵੀਰ ਕੋਲ ਦੋ ਵੈੜਾਂ ਵਾ, ਚੰਗੇ ਟੌਪ ਦੀਆਂ ਦੁੱਧ ਵਾਲੀਆਂ ਵੈੜਾਂ ਵਾ। ਬਾਕੀ ਵੀਰ ਜੀ ਵੀਡੀਓ ਨੂੰ ਐਂਡ ਤੱਕ ਵੇਖਿਓ, ਵੱਧ ਤੋਂ ਵੱਧ ਲਾਈਕ ਸ਼ੇਅਰ ਸਬਸਕ੍ਰਾਈਬ ਕਰਿਓ ਤੇ ਰੇਟ ਬਿਲਕੁਲ ਹੀ ਜਾਇਜ਼ ਆ, ਨੋਰਮਲ ਜਿਹਾ ਰੇਟ ਹੋਊਗਾ। ਬਾਕੀ ਲੈਣੇ ਵੀਰ ਕੋਲ ਸਾਰੀ ਜਾਣਕਾਰੀ। ਆਜੋ ਵੀਰੇ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰੇ, ਤੁਸੀਂ ਸੁਣਾਓ ਠੀਕ ਠਾਕ?
ਬਸ ਵਧੀਆ ਜੀ, ਠੀਕ ਠਾਕ ਜੀ।
ਚਲੋ ਵਧੀਆ ਚਾਹੀਦਾ ਵੀਰੇ। ਗਾਵਾਂ ਫਿਰ ਆ ਗਈਆਂ ਛੋਟੇ ਛੋਟੇ ਰੇਟ ਵੀਰ, ਉੜਦੀਆਂ ਜਾਣਾ ਨਾ ਪਹਿਲੇ ਫੋਨ ਤੇ।
ਛੋਟੇ ਛੋਟੇ ਵੀਰ ਜੀ ਰੇਟ ਜੀ। ਹਾਂਜੀ ਹਾਂਜੀ ਹਾਂਜੀ
ਚਲੋ ਵਧੀਆ ਵਧੀਆ ਵੀਰੇ। ਨਾਲੇ ਗਾਵਾਂ ਵੀ ਜਿਹੜੀਆਂ ਸਾਫ਼ ਆ ਹਨਾ ਜੀ, ਬਰੀਡ ਵਾਲੀਆਂ ਵਾ, ਗਾੜੀ ਫੇਰ ਜਿਹੜੇ ਬਣ ਕੇ ਬਣ ਹਨਾ ਰਕਮ ਵੱਟਣ ਵਾਲੀਆਂ।
ਹਾਂਜੀ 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 ਹਾਂਜੀ, ਬਹੁਤ ਚੰਗੀਆਂ ਵੱਛੀਆਂ ਜੀ।
ਸਹੀ ਗੱਲ ਆ ਵੀਰੇ।
ਹਾਂਜੀ,
ਵੀਰੇ ਆਪਣਾ ਨਾਮ ਤੇ ਐਡਰੈਸ ਬੋਲ ਦਿਓ ਜੀ।
ਪਿੰਡ ਮੇਰਾ ਵਡਾਲਾ ਬਾਂਗਰ, ਨਾਮ ਮੇਰਾ ਜੁਗਰਾਜ ਸਿੰਘ, ਤਹਿਸੀਲ ਕਲਾਨੌਰ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ ਠੀਕ ਹੈ ਵੀਰੇ, ਠੀਕ ਹੈ ਜੀ। ਕਰੀਏ ਫਿਰ ਸ਼ੁਰੂ?
ਹਾਂਜੀ ਹਾਂਜੀ, ਚਲੋ ਜੀ ਵੀਰ ਜੀ।
ਆ ਵੀਰੇ ਵੈੜ ਕਿੰਨਾ ਚਿਰ ਹੋ ਗਿਆ ਸੂਈ ਨੂੰ ਇਹਨੂੰ?
ਇਹ ਵੀਰ ਜੀ 2 ਮਹੀਨੇ ਹੋਏ ਜੇ, ਉਹ ਬੱਚਾ ਜੇ ਇਹਦਾ ਆ ਜਿਹੜਾ ਖਲੋਤਾ ਜੀ।
ਆ ਜਿਹੜਾ ਵਿਚਕਾਰ ਆ ਹਨਾ ਜੀ।
ਹਾਂਜੀ ਹਾਂਜੀ, ਸਮਝ ਲਾ ਲਏ ਆਪਣੀ।
ਬਾਕੀ ਕੋਈ ਭੈਣ ਭਰਾ ਆਪਣੀ ਸਮਝ ਕਰ ਲੇ, ਕੋਈ ਦੋ ਸਮਝ ਲੈ, ਢਾਈ ਲਾ ਲੇ ਹਨਾ ਜੀ।
ਹਾਂਜੀ ਹਾਂਜੀ, ਦੁੱਧ 9,
ਬਾਕੀ ਇਹ ਕਿ ਹੈ ਇੰਨੇ ਕੁ ਦਾ ਹੀ ਆ, ਬਾਕੀ ਸਾਰੇ ਭੈਣ ਭਰਾ ਪਤਾ ਹੀ ਆ ਜਿੰਨਾ ਪਸ਼ੂ ਰੱਖੇ ਆ।
ਹਾਂਜੀ ਹਾਂਜੀ, ਦੁੱਧ 9 ਕਿਲੋ ਵੀਰ ਜੀ, ਅੱਠਾਂ ਦੀ ਗਰੰਟੀ ਜੇ, ਠੰਡੀਆਂ ਸੀਲ ਹੈ, ਕੋਈ ਆਪਾਂ ਮਤਲਬ ਕੋਈ ਏਡੀ ਗੱਲਬਾਤ ਨਹੀਂ ਹੈਗੀ ਇਹਨਾਂ।
ਅੱਛਾ, ਦੁੱਧ 9 ਕਿਲੋ। ਅੱਛਾ ਠੀਕ ਆ ਜੀ। ਬਾਕੀ ਕੋਈ ਟਾਈਮ ਬਾਜ਼ਾਰ ਨਹੀਂ ਲੱਗਾ ਵੀਰ, ਜੇ ਟਾਈਮ ਲੱਗਾ ਹੋਏ ਫਿਰ ਤੇ ਪਸ਼ੂ ਪੱਟਨੇ ਆਉਂਦਾ।
ਨਹੀਂ ਨਹੀਂ, ਟਾਈਮ ਕੋਈ ਨਹੀਂ ਵੀਰ ਜੀ। ਹਾਂਜੀ ਹਾਂਜੀ, ਬਹੁਤ ਵਧੀਆ ਵੱਛੀ, ਵੱਛੀ ਬਹੁਤ ਚੰਗੀ।
ਖੋਲ ਕੇ ਤੋਰਿਓ ਵੀਰੇ। ਵੱਛੀ ਚੰਗੀ ਵੀਰੇ ਹਨਾ, ਹੈ ਵੀ ਹਲੇ ਵੈੜ ਹੀ ਆ।
ਹਾਂਜੀ, ਵੈੜ ਜੇ, ਵੈੜ ਜੇ।
ਹਾਂਜੀ ਹਾਂਜੀ, ਨਾਲੇ ਦੁੱਧ ਵੀ ਸੰਘਣਾ।
5 ਫੈਂਟ ਆਉਂਦੀ ਵੀਰ ਜੀ ਇਹਦੀ।
ਚਲੋ ਵਧੀਆ ਵੀਰੇ ਵਧੀਆ। ਬਾਕੀ ਥੱਲਿਓਂ ਵੀ ਚੰਗੀ ਸਾਫ ਆ। ਆਜੋ ਵੀਰੇ ਲਿਆਓ। ਵੀਰ ਜੀ ਵਪਾਰ ਕਰੀਦਾ ਫਿਰ ਆਪਾਂ?
ਹਾਂਜੀ ਹਾਂਜੀ ਵੀਰ ਜੀ, ਕਰੀਦਾ ਜੇ।
ਠੀਕ ਹੈ ਵੀਰੇ। ਤੇ ਰੇਟ ਬਿਲਕੁਲ ਹੀ ਜਾਇਜ਼ ਨਾ ਹੁੰਦੇ ਆਪਣੇ।
ਹਾਂਜੀ, ਜੈ ਜੀ ਵੀਰ ਜੀ, ਜੈ ਜੀ।
ਠੀਕ ਹੈ ਜੀ। ਜਗਰਾਜ ਵੀਰ ਫਿਰ ਹੈ ਸੇਵਾ ਤੇ ਹਨਾ, ਦੁੱਧੋਂ ਵਧੂਗੀ ਇਦਾਂ ਹੀ
ਦੁੱਧੋ ਵਧੇਗੀ ਅਜੇ ਵੀਰ ਜੀ, ਕੱਲ ਆਈਆਂ ਸੀ ਜੀ ਵੀਰ, ਤੇ ਬਾਕੀ ਸੇਵਾ ਕਰ ਲਾਂਗੇ ਤੇ ਚੋਲਾਂਗੇ।
ਨਾਲੇ। ਹਾਂਜੀ ਹਾਂਜੀ, ਨਾਲੇ ਬਿਲਕੁਲ ਉਹ ਪਾਏ ਦਾ ਵੀਰ, ਉਹ ਭਾਵੇਂ 2 ਲੱਖ ਦੀ ਗਾਂ ਲੈ ਲਓ, ਜੇ ਜਿੰਨਾ ਚਿਰ ਪਾਓਗੇ ਨਾ ਉਨਾ ਚਿਰ ਹਨਾ।
ਹਾਂਜੀ, ਪਾਏ ਦਾ ਵੀਰੇ। ਹਾਂਜੀ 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 ਵੀਰੇ,
ਬਾਕੀ ਇਹ ਕਿ ਵੀਰ ਹੋਣੀ ਵਹਿੜਾਂ ਲੈਂਦੇ, ਘਰਾਂ 'ਚ ਪਸ਼ੂ ਲੈਂਦੇ ਸਾਰੇ ਹਨਾ।
ਘਰੋਂ ਚ ਘਰ ਚੋਂ ਲਿਆਂਦੀ ਵੀਰ, ਇਹ ਵੀ ਵੱਛੀ ਵੀ ਘਰ ਚੋਂ ਲਿਆਂਦੀ ਜੀ।
ਠੀਕ ਠੀਕ ਹੈ ਵੀਰੇ, ਠੀਕ ਹੈ ਜੀ।
ਹਾਂਜੀ,
ਵੀਰ ਜੀ ਫਿਰ ਇਹਦਾ ਰੇਟ
ਰੇਟ ਜਿੰਨਾ ਮਰਜ਼ੀ ਕਰੀ ਜਾਈਏ ਵੀਰ ਜੀ, ਮੰਗਣ ਨੂੰ ਤੇ ਪੰਜੀ ਕਰਦੇ ਜੇ,
ਪਹਿਲੀ ਵੀਡੀਓ ਪਟਾਕੇ ਪਾ ਦਈਏ
20 ਦੀ ਦੇ ਦਿਆਂਗੇ ਵੀਰੇ।
20,000 ਦੀ।
ਹਾਂਜੀ, ਇੱਕੋ ਵਾਰ ਡਿਸਕਾਊਂਟ ਕਰਤਾ ਕਿ ਕੋਈ
ਬੜਾ ਜਾਇਜ਼ ਆ ਵੀਰੇ। ਵੇਖੋ ਵੀਰ ਜੀ 20,000 ਦੀ ਨਾਲ 8-9 ਕਿਲੋ ਦੁੱਧ ਹਨਾ ਵੀਰੇ।
9 ਕਿਲੋ ਦੁੱਧ, 8 ਦੀ ਗਰੰਟੀ ਦਵਾਂਗੇ।
ਅੱਛਾ, 8 ਦੀ ਗਾਰੰਟੀ, 9 ਕਿਲੋ ਦੁੱਧ ਆ।
ਹਾਂਜੀ ਵੀਰ ਜੀ, ਹਾਂਜੀ ਵੀਰੇ,
ਬਾਕੀ ਥੱਲੇ ਵੀ ਚੰਗੇ ਹੀ ਆ, ਕਰਮਾਂ ਵਾਲੀ ਜਿੰਨੀ ਵੀ ਆ, ਥਣ ਥੁਣ ਵੀ ਚੰਗਾ ਲੱਗਾ ਵਾ। ਤੇ ਇਹ ਆ ਕਿ ਵੀਰ ਜੀ 20,000 ਦੀ ਤੇ ਕੋਈ ਹਨਾ ਤੋਕੜ ਵੀ ਨਹੀਂ ਦੇਣ ਡਿਆ ਜਿਹਨੂੰ ਸਾਲ ਸਾਲ ਡੇਢ ਡੇਢ ਸਾਲ ਹੋ ਗਏ ਸੂਈਆਂ।
ਹਾਂਜੀ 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 ਵੀਰੇ।
ਨਹੀਂ ਵੀਰੇ ਰੇਟ ਜਾਇਜ਼ ਆ ਜੀ। ਗਾੜੀ ਵੀਰੇ ਆ ਗਈ ਆ ਦੂਜੇ ਨੰਬਰ ਤੇ।
ਇਹ ਵੀਰ ਜੀ ਇਹਦੇ ਥੱਲੇ 5 ਕਿਲੋ ਦੁੱਧ ਹੀ ਜੇ, ਇਹਨੂੰ ਥੋੜਾ ਜਿਹਾ ਬੁਖਾਰ ਹੋ ਗਿਆ ਸੀ ਜੇ, ਉਹਦੇ ਨਾਲ 4 ਕਿਲੋ ਦੁੱਧ ਜੇ ਹੁਣ ਵੀਰੇ।
ਅੱਛਾ ਜੀ, ਅੱਛਾ ਅੱਛਾ ਠੀਕ ਹੈ ਜੀ, 4 ਕਿਲੋ ਦੁੱਧ ਹੈਗਾ।
ਹਾਂਜੀ ਤੇ ਰੇਟ ਇਹਦਾ ਕਰੀਦਾ ਜੇ 12,000।
ਖੋਲ ਕੇ ਤੋਰ ਦੀ ਇੱਕ। ਅੱਛਾ, ਰੇਟ ਦੱਸ ਹੀ ਦਿਓ।
ਚਲੋ, ਰੇਟ ਇਹਦਾ ਕਰੀਦਾ ਜੇ 12,000 ਰੁਪਈਆ।
ਹਾਂਜੀ।
ਤੇ ਦੇਣੀ 10 ਦੀ ਜੇ।
ਕਰ ਦਈਏ ਮਾਣ ਤਾਨ।
ਹੋਰ ਦੱਸੋ, ਤੁਸੀਂ ਦੱਸੋ ਕਿੰਨਾ ਕੁ?
ਲਾ ਦਈਏ 1000 ਹੀ।
ਚਲੋ ਠੀਕ ਹੈ, 9 ਦੀ ਦੇ ਦਿਆਂਗੇ।
ਠੀਕ ਹੈ ਵੀਰੇ, 9000 ਦੀ।
ਹਾਂਜੀ।
ਬਾਕੀ ਵੀਰ ਜੀ ਵੈੜ ਚੰਗੀ ਆ ਨਾ ਇਹ, ਨਵੀਂ ਆ ਵੈੜ, ਵੱਛੀ ਆ ਲੈ।
ਚੰਗੀ ਵੱਛੀ ਇਹ ਵੀ। ਹਾਂਜੀ, ਠੰਡੀ ਸੀਲ ਆ ਇਹ ਵੀ ਕੋਈ ਐਡਾ।
ਵੇਖੋ ਵੀਰ ਜੀ, ਬਰੀਡ ਵਾਲੀ ਆ ਵੈੜ, ਗਾੜੀ ਸਾਂਭਿਆ ਬਣ ਜਾਂਦਾ ਪਸ਼ੂ।
ਬਣੀ ਨੂੰ ਵੀ ਡੇਢ ਕੁ ਮਹੀਨਾ ਹੋ ਗਿਆ ਕਿ ਕਿਸਮਤ ਕਿਸੇ ਦੀ ਜੇ।
ਬਿਲਕੁਲ ਵੀਰੇ, ਬਿਲਕੁਲ ਜੀ।
ਹਾਂਜੀ, ਖਾਲੀ ਕਰਕੇ ਦੇਣੀ ਅਸੀਂ ਵੀਰੇ।
ਵੀਰ 9000 ਦੀ ਤੇ ਬੱਕਰੀ ਨਹੀਂ ਕੋਈ ਦੇਣ ਡਿਆ ਹੁਣ।
ਹਾਂਜੀ।
ਫੇਰ ਗਾਂ ਇਹਨੇ ਦੁੱਧ ਦੇਣਾ।
ਦੁੱਧ।
ਹਨਾ ਜੀ?
ਹਾਂਜੀ, 4 ਕਿਲੋ ਦੀ ਗਾਰੰਟੀ ਵੀਰ ਜੀ।
ਠੀਕ ਹੈ ਵੀਰੇ, ਠੀਕ ਹੈ ਜੀ। ਇਹ ਚੰਗੀਆਂ ਵੈੜਾਂ ਵੀਰੇ।
ਬਾਕੀ ਕੋਈ ਗੱਲ ਨਹੀਂ, ਮੇਰਾ ਵੀਰ ਭਰਾ ਪਹਿਲੀ ਵਾਰ ਵੀਡੀਓ ਬਣਾਈ ਆ।
ਹਾਂਜੀ ਹਾਂਜੀ, ਕੋਈ ਗੱਲ ਨਹੀਂ ਵੀਰੇ।
ਤੇ ਕੋਈ ਨਹੀਂ, ਬਾਕੀ ਜਿੱਦਾਂ ਕੋਈ ਕਰੇਗਾ ਫੋਨ ਲਾਏ, ਮਾਨ ਤਾਨ ਫੁੱਲ ਕੀਤਾ ਜਾਊਗਾ ਵੀਰ ਜੀ।
ਕੋਈ ਫੋਨ ਲਾਏ ਕਰਿਓ ਮਾਨ ਤਾਨ ਕਰਿਓ ਜੀ ਜ਼ਰੂਰ।
ਹਾਂਜੀ।
ਠੀਕ ਹੈ ਵੀਰੇ, ਆਹ ਦੋ ਪਸ਼ੂ ਆ ਵੀਰ ਕੋਲ ਜੀ। ਇੱਥੇ ਆਓ, ਆਪਣੀ ਤਸੱਲੀ ਕਰਕੇ ਖੜੋ, ਆਨਲਾਈਨ ਵੀਰ ਹੋਣਾਂ ਦੀ ਗਾਰੰਟੀ ਹੋਊਗੀ, ਹਨਾ ਵੀਰੇ?
ਹਾਂਜੀ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ।